ਹਾਂਜੀ।
ਸਨਰਾਈਜ਼ ਬੇਕਰੀ ਕਾਲਾਨੌਰ, ਡਾਕਟਰ ਦੀ ਇਹ ਡਾਕਟਰ ਸੁੰਦਰ ਮਹਾਜਨ, ਕਾਲਾਨੌਰ। सुबह सुबह चार बजे हमारे घर गए थे बिट्टू फीड वाला, उन्होंने बताया कि आपका जंदरा खुला है, शटर खुला है, आके देखो क्या हुआ है। सुबह आए, आके खुला देखा, दुकान देखा, खलारा पड़ा हुआ है सब, आले दुआले शहर की गाय चोरी हुई है।
ਨੁਕਸਾਨ ਕੀ ਹੋਇਆ?
ਨੁਕਸਾਨ ਦੁਕਾਨ ਚੋਂ ਗੱਲੇ ਵਿੱਚੋਂ ਖੋਲਿਆ, ਉਹ 'ਚੋਂ ਬਾਈ ਹਜ਼ਾਰ ਨੌ ਸੌ ਤੀਹ ਰੁਪਏ ਲੈ ਗਏ।
ਅੱਛਾ, ਹੋਰ ਕੋਈ ਨੁਕਸਾਨ ਹੋਇਆ?
ਉਹ ਉਹ ਕੈਨ ਕੂਨ ਲੱਗੇ ਪੀਣ ਵਾਸਤੇ।
ਕੋਲਡ ਡਰਿੰਕ ਵਾਲੇ?
ਕੈਨ ਬਾਕੀ ਠੀਕ ਠਾਕ ਸਭ।
ਅੱਛਾ, ਥਾਣੇ ਰਿਪੋਰਟ ਕੀਤੀ ਹੈ?
ਥਾਣੇ ਰਿਪੋਰਟ ਸੁਬਾਹ ਗਏ ਥੇ ਥਾਣੇ ਵਿੱਚ, ਕੋਈ ਐਸਾ ਹੀ ਵੈਸ਼ਨੋ ਦਾਸ ਜੀ ਆਏ ਸੀ, ਮੌਕਾ ਵੇਖ ਗਏ।
ਅੱਛਾ, ਚਲੋ, ਕੋਈ ਮੰਗ ਕਰਦੇ ਕੋਈ?
ਹੈਂ?
ਕੋਈ ਮੰਗ ਕਰਦੇ ਪ੍ਰਸ਼ਾਸਨ ਨੂੰ?
ਉਹਨਾਂ ਪ੍ਰਸ਼ਾਸਨ ਨੂੰ ਕਿਹਾ ਕਿ ਮੈਂ ਆਪਣਾ ਸਾਡੇ ਐਫ ਆਈ ਦਰਜ ਕਰੋ ਕਿ ਇਹਦਾ ਹੱਲ ਹੋਣਾ ਚਾਹੀਦਾ। ਸ਼ਹਿਰ ਵਿੱਚ ਦੋ ਚਾਰ ਦਿਨ ਬਾਅਦ ਚੋਰੀ ਹੁੰਦੀ ਰਹਿੰਦੀ ਹੈ, ਇਹ ਇਹਨੂੰ ਕੰਮ ਇਹ ਕੰਮ ਬੰਦ ਹੋਣਾ ਚਾਹੀਦਾ।
ਅੱਛਾ, ਠੀਕ ਹੈ। ਹਾਂਜੀ।
ਸਨਰਾਈਜ਼ ਬੇਕਰੀ ਕਾਲਾਨੌਰ, ਡਾਕਟਰ ਦੀ ਇਹ ਡਾਕਟਰ ਸੁੰਦਰ ਮਹਾਜਨ, ਕਾਲਾਨੌਰ। सुबह सुबह चार बजे हमारे घर गए थे बिट्टू फीड वाला, उन्होंने बताया कि आपका जंदरा खुला है, शटर खुला है, आके देखो क्या हुआ है। सुबह आए, आके खुला देखा, दुकान देखा, खलारा पड़ा हुआ है सब, आले दुआले शहर की गाय चोरी हुई है।
ਨੁਕਸਾਨ ਕੀ ਹੋਇਆ?
ਨੁਕਸਾਨ ਦੁਕਾਨ ਚੋਂ ਗੱਲੇ ਵਿੱਚੋਂ ਖੋਲਿਆ, ਉਹ 'ਚੋਂ ਬਾਈ ਹਜ਼ਾਰ ਨੌ ਸੌ ਤੀਹ ਰੁਪਏ ਲੈ ਗਏ।
ਅੱਛਾ, ਹੋਰ ਕੋਈ ਨੁਕਸਾਨ ਹੋਇਆ?
ਉਹ ਉਹ ਕੈਨ ਕੂਨ ਲੱਗੇ ਪੀਣ ਵਾਸਤੇ।
ਕੋਲਡ ਡਰਿੰਕ ਵਾਲੇ?
ਕੈਨ ਬਾਕੀ ਠੀਕ ਠਾਕ ਸਭ।
ਅੱਛਾ, ਥਾਣੇ ਰਿਪੋਰਟ ਕੀਤੀ ਹੈ?
ਥਾਣੇ ਰਿਪੋਰਟ ਸੁਬਾਹ ਗਏ ਥੇ ਥਾਣੇ ਵਿੱਚ, ਕੋਈ ਐਸਾ ਹੀ ਵੈਸ਼ਨੋ ਦਾਸ ਜੀ ਆਏ ਸੀ, ਮੌਕਾ ਵੇਖ ਗਏ।
ਅੱਛਾ, ਚਲੋ, ਕੋਈ ਮੰਗ ਕਰਦੇ ਕੋਈ?
ਹੈਂ?
ਕੋਈ ਮੰਗ ਕਰਦੇ ਪ੍ਰਸ਼ਾਸਨ ਨੂੰ?
ਉਹਨਾਂ ਪ੍ਰਸ਼ਾਸਨ ਨੂੰ ਕਿਹਾ ਕਿ ਮੈਂ ਆਪਣਾ ਸਾਡੇ ਐਫ ਆਈ ਦਰਜ ਕਰੋ ਕਿ ਇਹਦਾ ਹੱਲ ਹੋਣਾ ਚਾਹੀਦਾ। ਸ਼ਹਿਰ ਵਿੱਚ ਦੋ ਚਾਰ ਦਿਨ ਬਾਅਦ ਚੋਰੀ ਹੁੰਦੀ ਰਹਿੰਦੀ ਹੈ, ਇਹ ਇਹਨੂੰ ਕੰਮ ਇਹ ਕੰਮ ਬੰਦ ਹੋਣਾ ਚਾਹੀਦਾ।
ਅੱਛਾ, ਠੀਕ ਹੈ। ਹਾਂਜੀ।
ਸਨਰਾਈਜ਼ ਬੇਕਰੀ ਕਾਲਾਨੌਰ, ਡਾਕਟਰ ਦੀ ਇਹ ਡਾਕਟਰ ਸੁੰਦਰ ਮਹਾਜਨ, ਕਾਲਾਨੌਰ। सुबह सुबह चार बजे हमारे घर गए थे बिट्टू फीड वाला, उन्होंने बताया कि आपका जंदरा खुला है, शटर खुला है, आके देखो क्या हुआ है। सुबह आए, आके खुला देखा, दुकान देखा, खलारा पड़ा हुआ है सब, आले दुआले शहर की गाय चोरी हुई है।
ਨੁਕਸਾਨ ਕੀ ਹੋਇਆ?
ਨੁਕਸਾਨ ਦੁਕਾਨ ਚੋਂ ਗੱਲੇ ਵਿੱਚੋਂ ਖੋਲਿਆ, ਉਹ 'ਚੋਂ ਬਾਈ ਹਜ਼ਾਰ ਨੌ ਸੌ ਤੀਹ ਰੁਪਏ ਲੈ ਗਏ।
ਅੱਛਾ, ਹੋਰ ਕੋਈ ਨੁਕਸਾਨ ਹੋਇਆ?
ਉਹ ਉਹ ਕੈਨ ਕੂਨ ਲੱਗੇ ਪੀਣ ਵਾਸਤੇ।
ਕੋਲਡ ਡਰਿੰਕ ਵਾਲੇ?
ਕੈਨ ਬਾਕੀ ਠੀਕ ਠਾਕ ਸਭ।
ਅੱਛਾ, ਥਾਣੇ ਰਿਪੋਰਟ ਕੀਤੀ ਹੈ?
ਥਾਣੇ ਰਿਪੋਰਟ ਸੁਬਾਹ ਗਏ ਥੇ ਥਾਣੇ ਵਿੱਚ, ਕੋਈ ਐਸਾ ਹੀ ਵੈਸ਼ਨੋ ਦਾਸ ਜੀ ਆਏ ਸੀ, ਮੌਕਾ ਵੇਖ ਗਏ।
ਅੱਛਾ, ਚਲੋ, ਕੋਈ ਮੰਗ ਕਰਦੇ ਕੋਈ?
ਹੈਂ?
ਕੋਈ ਮੰਗ ਕਰਦੇ ਪ੍ਰਸ਼ਾਸਨ ਨੂੰ?
ਉਹਨਾਂ ਪ੍ਰਸ਼ਾਸਨ ਨੂੰ ਕਿਹਾ ਕਿ ਮੈਂ ਆਪਣਾ ਸਾਡੇ ਐਫ ਆਈ ਦਰਜ ਕਰੋ ਕਿ ਇਹਦਾ ਹੱਲ ਹੋਣਾ ਚਾਹੀਦਾ। ਸ਼ਹਿਰ ਵਿੱਚ ਦੋ ਚਾਰ ਦਿਨ ਬਾਅਦ ਚੋਰੀ ਹੁੰਦੀ ਰਹਿੰਦੀ ਹੈ, ਇਹ ਇਹਨੂੰ ਕੰਮ ਇਹ ਕੰਮ ਬੰਦ ਹੋਣਾ ਚਾਹੀਦਾ।
ਅੱਛਾ, ਠੀਕ।
ਹਾਂਜੀ।
सनराइज बेकरी कालानौर, डॉक्टर डी- डॉक्टर सुंदर महाजन कालानौर। सुबह सुबह चार बजे हमारे घर गए थे बिट्टू फीड वाला, उसने बताया कि आपका जंदरा खुला है, शटर खुला है, आन के देखो क्या हुआ है। सुबह आए, आपके खुला देखा, दुकान देखा, खलारा पड़ा हुआ था सब। आले दुआले शहर की सारी चोरी हुई है।
ਨੁਕਸਾਨ ਕੀ ਹੋਇਆ?
ਨੁਕਸਾਨ ਦੁਕਾਨ ਚੋਂ ਗੱਲੇ ਵਿੱਚੋਂ ਖੋਲਿਆ, ਉਹ 'ਚੋਂ ਬਾਈ ਹਜ਼ਾਰ ਨੌ ਸੌ ਤੀਹ ਰੁਪਏ ਲੈ ਗਏ।
ਅੱਛਾ, ਹੋਰ ਕੋਈ ਨੁਕਸਾਨ ਹੋਇਆ?
ਉਹ ਉਹ ਕੈਨ ਕੂਨ ਲੱਗੇ ਪੀਣ ਵਾਸਤੇ।
ਕੋਲਡ ਡਰਿੰਕ ਵਾਲੇ?
ਕੈ- ਕੈਨ ਬਾਕੀ ਠੀਕ ਠਾਕ ਸਭ।
ਅੱਛਾ, ਥਾਣੇ ਰਿਪੋਰਟ ਦਿੱਤੀ ਹੈ?
ਥਾਣੇ ਰਿਪੋਰਟ ਸੁਬਾਹ ਗਏ ਥੇ ਥਾਣੇ में, कोई ऐसा ही वैष्णो दास जी आए थे, मौका ਵੇਖ ਗਏ।
ਅੱਛਾ, ਚਲੋ ਠੀਕ। ਕੋਈ ਮੰਗ ਕਰਦੇ ਕੋਈ?
ਹੈਂ?
ਕੋਈ ਮੰਗ ਕਰਦੇ ਪ੍ਰਸ਼ਾਸਨ ਨੂੰ?
ਉਹਨਾਂ ਪ੍ਰਸ਼ਾਸਨ ਨੂੰ ਕਿਹਾ ਕਿ ਮੈਂ ਆਪਣਾ ਸਾਡੇ ਐਫ ਆਈ ਦਰਜ ਕਰੋ ਕਿ ਇਹਦਾ ਹੱਲ ਹੋਣਾ ਚਾਹੀਦਾ। ਸ਼ਹਿਰ ਵਿੱਚ ਦੋ ਚਾਰ ਦਿਨ ਬਾਅਦ ਚੋਰੀ ਹੁੰਦੀ ਰਹਿੰਦੀ ਹੈ। ਇਹ ਇਹਨੂੰ ਕੰਮ ਇਹ ਕੰਮ ਬੰਦ ਹੋਣਾ ਚਾਹੀਦਾ।
ਚਲੋ ਠੀਕ।